ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਪਵਿੱਤਰ ਬਾਣੀ ਜਪੁਜੀ ਸਾਹਿਬ ਦਾ ਪਾਠ ਹਰ ਇੱਕ ਗੁਰਦੁਆਰੇ ਅੰਦਰ ਹੁੰਦਾ ਹੈ। ਹਰ ਇੱਕ ਨਗਰ ਪਿੰਡਾਂ ਦੇ ਵਿੱਚੋਂ ਤੜਕੇ ਆਵਾਜ਼ ਆਉਂਦੀ ਹੈ ਤੇ ਬਾਬਾ ਜੀ ਜਪੁਜੀ ਸਾਹਿਬ ਦਾ ਪਾਠ ਕਰਦੇ ਨੇ। ਜਪੁਜੀ ਸਾਹਿਬ ਦੇ ਪਾਠ ਦੇ ਅਖੀਰਲੇ ਵਿੱਚ ਇੱਕ ਸ਼ਲੋਕ ਪੜ੍ਹਿਆ ਜਾਂਦਾ ਹੈ, ਜਿਹੜਾ ਆਮ ਤੌਰ ਤੇ ਆਪਾਂ ਸਾਰਿਆਂ ਨੂੰ ਯਾਦ ਹੈ। ਉਹ ਸ਼ਲੋਕ ਕੀ ਹੈ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਮੈਂ ਅਗਲੀਆਂ ਪੰਕਤੀਆਂ ਨਹੀਂ ਪੜ੍ਹਾਂਗਾ, ਆਪਾਂ ਸਿਰਫ ਇਸੇ ਪੰਕਤੀ ਨੂੰ ਲੈਣਾ ਵੀ ਕੀ ਇਸ ਪੰਕਤੀ ਤੇ ਆਪਾਂ ਕਦੇ ਅਮਲ ਕੀਤਾ? ਪਵਨ ਗੁਰੂ ਪਾਣੀ ਪਿਤਾ, ਪਾਣੀ ਨੂੰ ਮਹਾਰਾਜ ਨੇ ਪਿਤਾ ਆਖਿਆ। ਅੱਜ ਆਪਾਂ ਪਾਣੀ ਤੇ ਬੋਲਦੇ ਹਾਂ। ਪਾਣੀ ਸਾਰਿਆਂ ਦਾ ਪਿਤਾ ਹੈ। ਪਾਣੀ ਬਿਨਾਂ ਆਪਣਾ ਕਿਸੇ ਦਾ ਨਹੀਂ ਸਰਦਾ। ਰੋਟੀ ਬਿਨਾਂ ਇੱਕ ਡੰਗ ਆਪਾਂ ਕੱਢ ਸਕਦੇ ਹਾਂ, ਪਰ ਪਾਣੀ ਪੀਣ ਬਿਨਾਂ ਆਪਾਂ ਨਹੀਂ ਕੱਢ ਸਕਦੇ। ਪਰ ਕਦੇ ਸੋਚਿਓ, ਆਪਣੇ ਬਜ਼ੁਰਗ ਜਦੋਂ ਖੇਤੀ ਕਰਦੇ ਸੀ ਜਾਂ ਪਾਣੀ ਪੀਣ ਵਾਸਤੇ ਕੱਢਦੇ ਸੀ, ਤਾਂ ਧਰਤੀ ਦੇ ਉੱਪਰ ਹੀ ਪੰਜਾਬ ਦੇ ਪਾਣੀ ਪਿਆ ਹੁੰਦਾ ਸੀ। ਹੌਲੀ ਹੌਲੀ 30-35 ਫੁੱਟ ਤੇ ਚੱਲ ਗਿਆ। ਹੁਣ ਨੌਬਤ ਇਹ ਆ ਗਈ ਏ ਵੀ 100-150 ਫੁੱਟ ਤੇ ਪਾਣੀ ਚੱਲ ਗਿਆ। ਠੀਕ ਹੈ, ਮੇਰੇ ਪਿਛਲੇ ਦਿਨ ਹੀ ਕਿਸੇ ਰਿਸ਼ਤੇਦਾਰਾਂ ਨੇ ਫੋਨ ਕੀਤਾ ਵੀ ਅਸੀਂ ਦੁਬਾਰਾ ਤੋਂ ਫੇਰ ਬੋਰ ਕਰਾ ਰਹੇ ਹਾਂ, ਕਿਉਂਕਿ ਪਾਣੀ ਬਹੁਤ ਨੀਵਾਂ ਚਲਾ ਗਿਆ, ਹੁਣ ਪਾਣੀ ਨਹੀਂ ਆ ਰਿਹਾ। ਤੇ ਦੂਜੀ ਗੱਲ, ਪੀਣ ਵਾਸਤੇ ਤਾਂ ਪਾਣੀ ਆਪਾਂ ਹਮੇਸ਼ਾ ਮੁੱਲ ਦਾ ਹੀ ਲੈ ਰਹੇ ਹਾਂ। ਪੰਜਾਬ 'ਤੇ ਰਹਿੰਦੇ ਹੋਏ ਵੀ ਪੀਣ ਵਾਲਾ ਪਾਣੀ ਆਪਾਂ ਮੁੱਲ ਲੈ ਰਹੇ ਹਾਂ। ਹੁਣ ਤੁਸੀਂ ਸੋਚੋਗੇ ਆਪਾਂ ਨੂੰ ਕਰਨਾ ਕੀ ਚਾਹੀਦਾ? ਆਪਾਂ ਇਹ ਸ਼ਲੋਕ ਪੜ੍ਹਦੇ ਜ਼ਰੂਰ ਹਾਂ, ਪਰ ਕਦੇ ਵੀ ਆਪਾਂ ਪਾਣੀ ਦਾ ਬਚਾਵ ਨਹੀਂ ਕੀਤਾ, ਆਪਾਂ ਪਾਣੀ ਦੀ ਸੰਭਾਲ ਨਹੀਂ ਕਰ ਰਹੇ। ਇੱਕ ਗੱਲ ਚੇਤੇ ਰੱਖਿਓ, ਜਿਹੜੀ ਚੀਜ਼ ਦੀ ਆਪਾਂ ਸੰਭਾਲ ਨਹੀਂ ਕਰਾਂਗੇ, ਉਸ ਚੀਜ਼ ਬਿਨਾਂ ਇੱਕ ਦਿਨ ਆਪਾਂ ਨੂੰ ਤਰਸਣਾ ਪਏਗਾ। ਆਪਾਂ ਕੈਨੀਆਂ ਤੇ ਆਏ ਹਾਂ, ਮੁੱਲ ਲੈਣ ਜਾਂਦੇ ਹਾਂ, ਆਪਣੇ ਬੱਚੇ ਬੋਤਲਾਂ 'ਚ ਪਾਣੀ ਖਰੀਦਿਆ ਕਰਨਗੇ ਪੀਣ ਵਾਲਾ। ਠੀਕ ਹੈ, ਇਸ ਕਰਕੇ ਜਿੱਥੇ ਆਪਾਂ ਨੂੰ ਪਾਣੀ ਇੱਕ ਗਲਾਸ ਚਾਹੀਦਾ, ਉੱਥੇ ਇੱਕ ਬਾਲਟੀ ਡੋਲ੍ਹਦੇ ਹਾਂ। ਇਹਦਾ ਗੁੱਸਾ ਨਾ ਕਰਿਓ। ਕਈ ਵਾਰ ਆਪਾਂ ਘਰ ਵਿੱਚ ਫਰਸ਼ ਧੋਂਦੇ ਹਾਂ, ਗੱਡੀ ਧੋਂਦੇ ਹਾਂ, ਕੋਈ ਕੰਮ ਕਰਦੇ ਹਾਂ, ਆਪਣੇ ਘਰਾਂ ਵਿੱਚ ਸਮਰਸੀਬਲ ਲੱਗੇ ਨੇ, ਆਪਾਂ ਪਾਣੀ ਛੱਡ ਦਿੰਦੇ ਹਾਂ, ਘੰਟਿਆਂ ਬੱਧੀ ਪਾਣੀ ਚੱਲਦਾ ਰਹਿੰਦਾ ਹੈ। ਕਈ ਥਾਵਾਂ 'ਤੇ ਪਾਣੀ ਵੇਸਟਿੰਗ ਹੁੰਦੀ ਹੈ, ਜਿਸ ਤਰ੍ਹਾਂ ਪੀਣ ਵਾਲਾ ਪਾਣੀ ਜਾਂ ਗੰਦਾ ਆ ਰਿਹਾ, ਜਾਂ ਜਿਸ ਤਰ੍ਹਾਂ ਏਸੀ ਲੱਗੇ ਨੇ, ਉਹਨਾਂ ਦਾ ਪਾਣੀ ਬਾਲਟੀ ਦੋ ਬਾਲਟੀ ਉਹ ਵੀ ਵਰਤੋਂ ਵਿੱਚ ਆ ਸਕਦਾ ਕੱਪੜੇ ਧੋਣ 'ਤੇ, ਭਾਂਡੇ ਧੋਣ 'ਤੇ, ਪਰ ਅਸੀਂ ਉਹਦੀ ਵਰਤੋਂ ਨਹੀਂ ਕਰਦੇ, ਅਸੀਂ ਪਾਣੀ ਡੋਲ੍ਹ ਦਿੰਦੇ ਹਾਂ। ਉਹ ਬਾਬੇ ਨਾਨਕ ਦਾ ਸ਼ਲੋਕ ਜਿਹੜਾ ਕੰਨਾਂ ਵਿੱਚ ਵੱਜਦਾ, ਉਹਨੂੰ ਭੁੱਲ ਜਾਂਦੇ ਹਾਂ। ਪਵਨ ਗੁਰੂ ਪਾਣੀ ਪਿਤਾ, ਪਵਨ ਗੁਰੂ ਹੈ ਸਾਡਾ ਹਵਾ, ਜਿਹਦੇ ਨਾਲ ਅਸੀਂ ਜੀ ਰਹੇ ਹਾਂ, ਅਸੀਂ ਉਹ ਵੀ ਗੰਦਾ ਕਰ ਰਹੇ ਹਾਂ। ਇਸ ਕਰਕੇ ਜੇ ਆਪਾਂ ਬਾਬੇ ਨਾਨਕ ਦੇ ਸਿੱਖ ਹਾਂ, ਜੇ ਆਪਾਂ ਬਾਬੇ ਨਾਨਕ ਨੂੰ ਆਪਣਾ ਗੁਰੂ ਮੰਨਦੇ ਹਾਂ, ਆਪਾਂ ਇੱਕੋ ਸ਼ਲੋਕ ਤੇ ਆਪਾਂ ਅਮਲ ਜ਼ਰੂਰ ਕਰੀਏ, ਕਿਉਂਕਿ ਅੱਜ ਪਾਣੀ ਦੀ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ। ਤੇ ਆਵੇ ਆਵੇ ਵੀ ਕਿਉਂ ਨਾ, ਕਿਉਂਕਿ ਅਸੀਂ ਜਿਹੜੀ ਚੀਜ਼ ਦੀ ਬਹੁਤ ਜ਼ਿਆਦਾ ਵੇਸਟਿੰਗ ਕਰ ਰਹੇ ਹਾਂ, ਉਹਨੂੰ ਬਰਬਾਦ ਕਰ ਰਹੇ ਹਾਂ, ਤੇ ਉਹ ਇੱਕ ਦਿਨ ਆਪਣੇ ਹੱਥੋਂ ਚੀਜ਼ ਨਿਕਲ ਜਾਂਦੀ ਹੈ। ਤੇ ਜੇ ਆਪਾਂ ਸੰਭਾਲ ਕੇ ਰੱਖਾਂਗੇ, ਇਹ ਨਹੀਂ ਹੈ ਵੀ ਆਪਾਂ ਵਰਤੋਂ ਨਹੀਂ ਕਰਨੀ, ਇਹ ਸੱਚਾਈ ਹੈ। ਜਿੱਥੇ ਆਪਾਂ ਨਾ ਇੱਕ ਬਾਲਟੀ ਨਾਲ ਸਰਦਾ, ਉੱਥੇ 10 ਬਾਲਟੀਆਂ ਡੋਲ੍ਹਦੇ ਹਾਂ। ਮੇਰੀਆਂ ਭੈਣਾਂ ਘਰ ਵਿੱਚ ਫਰਸ਼ ਧੋਂਦੀਆਂ, ਪਾਣੀ ਦੀ ਮੋਟਰ ਛੱਡ ਕੇ ਘੰਟਿਆਂ ਬੱਧੀ ਪਾਣੀ ਡੁੱਲ੍ਹਦਾ ਰਹਿੰਦਾ ਹੈ। ਆਪਾਂ ਰੋਜ਼ ਤੱਕਦੇ ਹਾਂ, ਪਰ ਅਸੀਂ ਕਦੇ ਨਹੀਂ ਸੋਚਿਆ ਵੀ ਇਹਦੇ ਬਿਨਾਂ ਆਉਣ ਵਾਲੇ ਸਮੇਂ 'ਚ ਸਾਡਾ ਸਰਨਾ ਨਹੀਂ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਰਲ ਮਿਲ ਕਰਕੇ ਆਪਾਂ ਕੁਦਰਤ ਦੀ ਸੰਭਾਲ ਜਿੱਥੇ ਕਰਨੀ ਹੈ, ਉੱਥੇ ਪਾਣੀ ਦੀ ਬਹੁਤ ਵੱਡੀ ਮਹੱਤਤਾ ਹੈ। ਇਹਦੇ ਬਿਨਾਂ ਕੋਈ ਜੀਵ ਜੰਤੂ, ਇਨਸਾਨ, ਮਨੁੱਖ ਨਹੀਂ ਰਹਿ ਸਕਦਾ। ਤੇ ਪਾਣੀ ਬਾਰੇ ਤਾਂ ਮਹਾਰਾਜ ਨੇ ਬਹੁਤ ਕੁਝ ਦੱਸਿਆ। ਜਿੱਥੇ ਪਵਨ ਗੁਰੂ ਪਾਣੀ ਪਿਤਾ ਕਿਹਾ ਹੈ, ਉੱਥੇ ਇਹ ਵੀ ਕਿਹਾ, ਪਾਣੀ ਸਭ ਕਾ ਪਿਤਾ ਹੈ। ਠੀਕ ਹੈ, ਹਰ ਥਾਂ ਤੇ ਜਿੱਥੇ ਆਪਾਂ ਨੂੰ ਇੱਕ ਮਾਂ ਜਨਮ ਦਿੰਦੀ ਹੈ, ਉੱਥੇ ਧਰਤੀ ਮਾਂ ਆਪਾਂ ਨੂੰ ਸੰਭਾਲਦੀ ਹੈ, ਮਰਨ ਵੇਲੇ ਵੀ ਸੰਭਾਲਦੀ ਹੈ। ਤੇ ਪਾਣੀ, ਹਰ ਇੱਕ ਪਾਣੀ ਨਾਲ ਕਿਸੇ ਦਾ ਕੋਈ ਧਰਮ ਨਹੀਂ ਜੁੜਿਆ, ਕਿਸੇ ਦੀ ਕੋਈ ਜਾਤ ਨਹੀਂ ਜੁੜੀ। ਹਰ ਇੱਕ ਧਰਮ, ਮਜ਼ਹਬ, ਮਨੁੱਖ, ਭਾਵੇਂ ਕੋਈ ਧਰਤੀ ਵਿੱਚ ਜੀਵ ਰਹਿੰਦਾ, ਭਾਵੇਂ ਪਾਣੀ ਵਿੱਚ ਰਹਿੰਦਾ, ਭਾਵੇਂ ਅਸਮਾਨ ਵਿੱਚ ਰਹਿੰਦਾ, ਉਹਦਾ ਪਾਣੀ ਬਿਨਾਂ ਨਹੀਂ ਸਰਦਾ। ਇਸ ਕਰਕੇ ਜੇ ਆਪਾਂ ਰੋਜ਼ ਜਪਜੀ ਸਾਹਿਬ ਦਾ ਪਾਠ ਕਰਕੇ ਅਖੀਰ ਵਿੱਚ ਸ਼ਲੋਕ ਪੜ੍ਹਦੇ ਵੀ ਹਾਂ, ਆਮ ਤੌਰ ਤੇ ਭੋਗਾਂ ਤੇ ਪੜ੍ਹਿਆ ਜਾਂਦਾ, ਘਰਾਂ ਵਿੱਚ ਪੜ੍ਹਿਆ ਜਾਂਦਾ, ਸਪੀਕਰਾਂ ਵਿੱਚ ਕੰਨਾਂ ਵਿੱਚ ਆਵਾਜ਼ ਪੈਂਦੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਸ ਸ਼ਬਦ ਨੂੰ ਆਪਾਂ ਜ਼ਿੰਦਗੀ ਵਿੱਚ, ਰੂਟੀਨ ਵਿੱਚ ਆਪਾਂ ਇਹਨੂੰ ਲਾਗੂ ਕਰੀਏ, ਤਾਂ ਕਿ ਆਉਣ ਵਾਲੇ ਸਮੇਂ 'ਚ ਆਪਣੇ ਬੱਚੇ ਜਾਂ ਆਉਣ ਵਾਲੀ ਪੀੜ੍ਹੀ, ਪੀੜ੍ਹੀ ਤਾਂ ਬਹੁਤ ਦੂਰ ਦੀ ਗੱਲ ਹੈ, ਮੇਰੇ ਹਿਸਾਬ ਨਾਲ ਆਪਾਂ ਹੀ 4-5 ਸਾਲ ਠਹਿਰ ਜਾਓ, ਆਪਾਂ ਨੂੰ ਬੋਤਲਾਂ 'ਚ ਪਾਣੀ ਮਿਲਿਆ ਕਰੇਗਾ। ਇਹ ਗੱਲ ਲਿਖ ਲਿਓ, ਝੂਠ ਨਹੀਂ ਹੈ। ਇਸ ਕਰਕੇ ਆਪਾਂ ਜਿੰਨਾ ਹੋ ਸਕਦਾ ਹੈ, ਜਿੱਥੇ ਆਪਾਂ ਨੂੰ ਇੱਕ ਬਾਲਟੀ ਚਾਹੀਦੀ, ਉੱਥੇ ਪੌਣੀ ਬਾਲਟੀ ਨਾਲ ਸੰਭਾਲੀਏ। ਜਿੱਥੇ ਘਰ ਇੱਕ ਵਾਰ ਸਵੇਰੇ ਧੋਤਾ ਗਿਆ, ਸ਼ਾਮ ਨੂੰ ਸਰਦਾ, ਦੂਜੇ ਦਿਨ ਸਰਦਾ, ਸਫਾਈ ਜ਼ਰੂਰੀ ਹੈ, ਪਰ ਸਫਾਈ ਦੇ ਨਾਂ ਤੇ ਅਸੀਂ ਬਰਬਾਦੀ ਕਰ ਰਹੇ ਹਾਂ ਪਾਣੀ ਦੀ। ਸਾਰਿਆਂ ਨੂੰ ਬੇਨਤੀ ਹੈ, ਆਪਾਂ ਇਹਦੀ ਸੰਭਾਲ ਜ਼ਰੂਰ ਕਰੀਏ, ਤਾਂ ਹੀ ਆਪਾਂ ਬਾਬੇ ਨਾਨਕ ਦੇ ਸਿੱਖ ਅਖਵਾਵਾਂਗੇ। ਜੇ ਕੁਦਰਤ ਦੀ ਸੰਭਾਲ ਨਾ ਕੀਤੀ, ਪਾਣੀ ਦੀ ਸੰਭਾਲ ਨਾ ਕੀਤੀ, ਤੇ ਆਪਾਂ ਐਵੇਂ ਪੜ੍ਹਨ ਤੱਕ ਸੀਮਤ ਨਾ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ, ਤਾਂ ਕਿ ਕਿਸੇ ਦਾ ਭਲਾ ਹੋ ਸਕੇ ਤੇ ਕਿਸੇ ਤੱਕ ਇਹ ਗੱਲ ਪਹੁੰਚ ਜਾਵੇ ਤੇ ਆਪਾਂ ਪਾਣੀ ਦੀ ਸੰਭਾਲ ਕਰੀਏ। ਪਾਣੀ ਦੀ ਸੰਭਾਲ ਕਰਾਂਗੇ ਤਾਂ ਹੀ ਆਪਾਂ ਪੰਜਾਬ ਨੂੰ ਬਚਾ ਸਕਦੇ ਹਾਂ ਤੇ ਪੰਜਾਬੀ ਅਖਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।